ਸਿੱਖ ਇਤਿਹਾਸ ਦੀ ਉਹ ਕਿਹੜੀ ਸਾਖੀ ਆ ਜਿਹਨੂੰ ਸੁਣਨ ਦੇ ਨਾਲ ਪੁਰਾਣੇ ਤੋਂ ਪੁਰਾਣਾ ਬੁਖਾਰ ਵੀ ਉੱਤਰ ਜਾਂਦਾ ਆ? ਕਿਵੇਂ ਗੁਰੂ ਅਮਰਦਾਸ ਮਹਾਰਾਜ ਜੀ ਨੇ ਮਰੇ ਹੋਏ ਬੰਦੇ ਨੂੰ ਜਿਉਂਦਾ ਕੀਤਾ ਸੀ? ਕਿੱਥੇ ਹੈ ਗੁਰੂ ਗੋਬਿੰਦ ਸਿੰਘ ਜੀ ਦਾ ਬਖਸ਼ਿਆ ਹੋਇਆ ਉਹ ਸ਼ੀਸ਼ਾ ਜਿਹਦੇ ਵਿੱਚ ਮੂੰਹ ਵੇਖਣ ਦੇ ਨਾਲ ਵਿੰਗੇ ਟੇਢੇ ਮੂੰਹ ਜਿਹੜੇ ਆ ਉਹ ਸਿੱਧੇ ਹੋ ਜਾਂਦੇ ਨੇ? ਤੇ ਇੱਕ ਤਜਰਬਾ ਮੇਰੀ ਨਿੱਜੀ ਜ਼ਿੰਦਗੀ ਚੋਂ, ਮੇਰੀ ਇੱਕ ਲਾਇਲਾਜ ਬਿਮਾਰੀ ਜੋ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਦਰਸ਼ਨ ਇਸ਼ਨਾਨ ਕਰਨ ਦੇ ਨਾਲ ਠੀਕ ਹੋਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ YouTube channel Nek Punjabi Itihaas ਦੇ ਉੱਪਰ। ਜਿਹੜੇ ਵੀਵਰਸ ਅੱਜ ਪਹਿਲੀ ਵਾਰ ਸਾਡੇ ਚੈਨਲ ਤੇ ਆਏ ਨੇ, ਮੈਂ ਉਹਨਾਂ ਦੀ ਜਾਣਕਾਰੀ ਵਾਸਤੇ ਦੱਸਦਾ ਕਿ ਸਾਡੇ ਚੈਨਲ ਦੇ ਉੱਪਰ ਅਸੀਂ ਇੱਕ ਸੀਰੀਜ਼ ਸ਼ੁਰੂ ਕੀਤੀ ਹੋਈ ਆ। ਉਸ ਸੀਰੀਜ਼ ਦੇ ਵਿੱਚ ਅਸੀਂ ਉਹਨਾਂ ਗੁਰਦੁਆਰਾ ਸਾਹਿਬ ਦੀ, ਉਹਨਾਂ ਧਾਰਮਿਕ ਸਥਾਨਾਂ ਦੀ ਗੱਲ ਕਰਦੇ ਹਾਂ ਜਿਨ੍ਹਾਂ ਦੇ ਉੱਪਰ ਗੁਰੂ ਸਾਹਿਬ ਦੀ ਬਖਸ਼ਿਸ਼ਾਂ ਦੀ ਕਲਾ ਅੱਜ ਵੀ ਵਰਤ ਰਹੀ ਆ। ਤੇ ਇਸੇ ਸੀਰੀਜ਼ ਦੇ ਚੱਲਦਿਆਂ ਅਸੀਂ ਆਪਣੇ ਚੈਨਲ ਦੇ ਉੱਪਰ ਪਹਿਲਾਂ ਵੀ ਦੋ ਵੀਡੀਓ ਬਣਾ ਕੇ ਅਪਲੋਡ ਕਰ ਚੁੱਕੇ ਹਾਂ, ਜਿਹਦੇ ਵਿੱਚ ਅਸੀਂ ਗੱਲ ਕੀਤੀ ਸੀ ਜ਼ਿਲ੍ਹਾ ਤਰਨਤਾਰਨ ਸਾਹਿਬ 'ਚ ਪੈਂਦੇ ਪਿੰਡ ਚੰਬਲ ਦੇ ਵਿੱਚ ਬਣੇ ਗੁਰਦੁਆਰਾ ਬਾਬਾ ਸਿਰਸਰ ਸਾਈਂ ਜੀ ਦੀ, ਜਿੱਥੇ ਚਮੜੀ ਦੇ ਰੋਗ ਠੀਕ ਹੁੰਦੇ ਨੇ। ਤੇ ਇਸ ਤੋਂ ਇਲਾਵਾ ਆਪਾਂ ਗੱਲ ਕੀਤੀ ਸੀ ਬੰਗੇ ਸ਼ਹਿਰ ਦੇ ਨਨੂਆ ਬੰਸ ਪਰਿਵਾਰ ਦੀ, ਜਿਨ੍ਹਾਂ ਨੂੰ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਬਖਸ਼ਿਸ਼ ਕੀਤੀ ਸੀ ਕਿ ਤੁਸੀਂ ਦਾਤੀ ਛੁਹਾ ਕੇ ਕਿਸੇ ਦਾ ਵੀ ਜੋੜਾਂ ਦਰਦ ਠੀਕ ਕਰ ਸਕਦੇ ਹੋ। ਜਾਂ ਗੱਲ ਕੀਤੀ ਸੀ ਆਪਾਂ ਕੋਠਾ ਗੁਰੂ ਕਾ ਵਿਖੇ ਸਥਾਪਿਤ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੇ ਗੁਰਦੁਆਰਾ ਸਾਹਿਬ ਦੀ, ਜਿੱਥੇ ਗੂੰਗੇ ਬੱਚੇ ਵੀ ਬੋਲਣ ਲੱਗ ਜਾਂਦੇ ਨੇ। ਸੋ ਜਿਨ੍ਹਾਂ ਨੇ ਅਜੇ ਤੱਕ ਵੀਡੀਓਜ਼ ਨਹੀਂ ਦੇਖੀ, ਤੁਸੀਂ ਸਾਡੇ ਚੈਨਲ ਦੀਆਂ ਵੀਡੀਓ ਨੂੰ ਸਕਰੋਲ ਕਰਕੇ ਵੀਡੀਓਜ਼ ਦੇਖ ਸਕਦੇ ਹੋ, ਜਾਂ ਇਸ ਤੋਂ ਇਲਾਵਾ ਉਹਨਾਂ ਵੀਡੀਓਜ਼ ਦਾ ਲਿੰਕ ਜਿਹੜਾ ਹੈ ਮੈਂ ਥੱਲੇ ਡਿਸਕ੍ਰਿਪਸ਼ਨ ਵਿੱਚ ਦੇ ਦੂੰਗਾ, ਤੁਸੀਂ ਉਹਦੇ ਤੇ ਕਲਿੱਕ ਕਰਕੇ ਪੂਰੀ ਵੀਡੀਓ ਦੇਖ ਸਕਦੇ ਜੇ। ਸੋ ਹੁਣ ਜ਼ਿਆਦਾ ਸਮਾਂ ਨਾ ਲੈਂਦਿਆਂ ਆਪਾਂ ਸ਼ੁਰੂ ਕਰਦੇ ਹਾਂ ਅੱਜ ਦੀ ਆਪਣੀ ਇਸ ਵੀਡੀਓ ਨੂੰ। ਸੋ ਵੀਡੀਓ ਸਭ ਤੋਂ ਪਹਿਲਾਂ ਗੱਲ ਕਰ ਲੈਂਦੇ ਹਾਂ ਗੁਰੂ ਗੋਬਿੰਦ ਸਿੰਘ ਜੀ ਵੱਲੋਂ ਬਖਸ਼ਿਸ਼ ਕੀਤੇ ਉਹ ਸ਼ੀਸ਼ੇ ਦੀ, ਜਿਹਦੇ ਵਿੱਚ ਮੂੰਹ ਵੇਖਣ ਦੇ ਨਾਲ ਲਕਵੇ ਨਾਲ ਹੋਏ ਵਿੰਗੇ ਟੇਢੇ ਮੂੰਹ ਜਿਹੜੇ ਆ ਉਹ ਸਿੱਧੇ ਹੋ ਜਾਂਦੇ ਆ। ਸਮਾਂ ਜਦੋਂ ਗੁਰੂ ਗੋਬਿੰਦ ਸਿੰਘ ਜੀ ਅਨੰਦਪੁਰ ਸਾਹਿਬ ਦੇ ਕਿਲ੍ਹੇ ਨੂੰ ਛੱਡਦੇ ਨੇ ਤੇ ਉਸ ਤੋਂ ਬਾਅਦ ਉਹ ਦੀਨੇ ਕਾਂਗੜ ਦੇ ਸਥਾਨ ਤੇ ਆ ਕੇ ਰੁਕਦੇ ਨੇ। ਦੀਨੇ ਕਾਂਗੜ ਦੇ ਸਥਾਨ ਤੇ ਰੁਕਣ ਤੋਂ ਬਾਅਦ ਗੁਰੂ ਸਾਹਿਬ ਫਿਰ ਆਉਂਦੇ ਨੇ ਦਮਦਮਾ ਸਾਹਿਬ ਦੀ ਧਰਤੀ ਤੇ। ਸ਼੍ਰੀ ਦਮਦਮਾ ਸਾਹਿਬ ਦੀ ਧਰਤੀ ਤੋਂ ਸੰਗਤਾਂ ਨੂੰ ਹੁਕਮਨਾਮੇ ਭੇਜੇ ਜਾਂਦੇ ਨੇ ਤੇ ਜਦੋਂ ਸੰਗਤਾਂ ਨੂੰ ਪਤਾ ਲੱਗਦਾ ਕਿ ਗੁਰੂ ਸਾਹਿਬ ਨੇ ਸ਼੍ਰੀ ਦਮਦਮਾ ਸਾਹਿਬ ਦੀ ਧਰਤੀ ਤੇ ਆ ਕੇ ਰੁਕਣਾ ਕੀਤਾ ਆ, ਤਾਂ ਸੰਗਤਾਂ ਵੱਲੋਂ ਵਹੀਰਾਂ ਘੱਤ ਕੇ ਗੁਰੂ ਸਾਹਿਬ ਦੇ ਦਰਸ਼ਨਾਂ ਵਾਸਤੇ ਚਾਲੇ ਪਾ ਦਿੱਤੇ ਜਾਂਦੇ ਨੇ। ਕੀ ਅੰਮ੍ਰਿਤਸਰ ਸਾਹਿਬ, ਕੀ ਲਾਹੌਰ, ਕੀ ਦਿੱਲੀ, ਜਿੱਥੋਂ ਜਿੱਥੋਂ ਤੱਕ ਸੰਗਤਾਂ ਨੂੰ ਪਤਾ ਲੱਗਦਾ ਗਿਆ ਕਿ ਗੁਰੂ ਸਾਹਿਬ ਸ਼੍ਰੀ ਦਮਦਮਾ ਸਾਹਿਬ ਵਿਖੇ ਨੇ, ਵੱਖਰੀਆਂ ਵੱਖਰੀਆਂ ਥਾਵਾਂ ਤੋਂ ਸੰਗਤਾਂ ਗੁਰੂ ਸਾਹਿਬ ਦੇ ਦਰਸ਼ਨਾਂ ਵਾਸਤੇ ਸ਼੍ਰੀ ਦਮਦਮਾ ਸਾਹਿਬ ਵਿਖੇ ਪਹੁੰਚਣੇ ਸ਼ੁਰੂ ਹੋ ਜਾਂਦੀਆਂ ਨੇ। ਹੁਣ ਇਹਨਾਂ ਹੀ ਸੰਗਤਾਂ ਦੇ ਵਿੱਚ ਜਦੋਂ ਦਿੱਲੀ ਦੀ ਸੰਗਤ ਆਉਂਦੀ ਆ ਤਾਂ ਗੁਰੂ ਸਾਹਿਬ ਵਾਸਤੇ ਇੱਕ ਬਹੁਤ ਹੀ ਸੁੰਦਰ ਸ਼ੀਸ਼ਾ ਲੈ ਕੇ ਆਉਂਦੀ ਆ। ਹੁਣ ਇਹ ਜਿਹੜਾ ਸ਼ੀਸ਼ਾ ਸੀ, ਇਹ ਇੱਕ ਫੋਲਡੇਬਲ ਫਰੇਮ ਦੇ ਵਿੱਚ ਲੱਗਾ ਹੋਇਆ ਸੀ, ਜਿਹਦੇ ਵਿੱਚ ਵੱਖਰੇ ਵੱਖਰੇ ਆਕਾਰ ਦੇ ਸ਼ੀਸ਼ੇ ਲੱਗੇ ਹੋਏ ਸੀ। ਦਿੱਲੀ ਦੀਆਂ ਸੰਗਤਾਂ ਗੁਰੂ ਸਾਹਿਬ ਨੂੰ ਇਹ ਸ਼ੀਸ਼ਾ ਭੇਟ ਕਰਦੀਆਂ ਕਹਿੰਦੀਆਂ ਨੇ ਕਿ ਮਹਾਰਾਜ, ਜਦੋਂ ਆਪ ਦਸਤਾਰ ਸਜਾਉਂਦੇ ਹੋ ਤਾਂ ਆਪ ਜੀ ਦੇ ਲੜ ਇੱਧਰ ਉੱਧਰ ਹੋ ਜਾਂਦੇ ਨੇ, ਭਾਵ ਕਿ ਲੜ ਵਿੰਗੇ ਟੇਢੇ ਹੋ ਜਾਂਦੇ ਨੇ। ਆਪ ਜੀ ਇਸ ਸ਼ੀਸ਼ੇ ਵਿੱਚ ਵੇਖ ਕੇ ਦਸਤਾਰ ਸਜਾਇਆ ਕਰੋ, ਇਸ ਤਰ੍ਹਾਂ ਆਪ ਜੀ ਦੀ ਦਸਤਾਰ ਦੇ ਜੋ ਲੜ ਆ ਉਹ ਵਿੰਗੇ ਟੇਢੇ ਨਹੀਂ ਹੋਣਗੇ। ਤਾਂ ਅੱਗੋਂ ਗੁਰੂ ਸਾਹਿਬ ਬਚਨ ਕਰਦੇ ਕਹਿੰਦੇ ਨੇ ਕਿ ਸਾਡੀ ਦਸਤਾਰ ਦੇ ਲੜ ਤਾਂ ਕਿਸੇ ਹੋਰ ਸ਼ੀਸ਼ੇ 'ਚ ਵੇਖ ਕੇ ਵੀ ਸਿੱਧੇ ਹੋ ਜਾਣਗੇ, ਪਰ ਇਹ ਸ਼ੀਸ਼ਾ ਲਕਵੇ ਨਾਲ ਵਿੰਗੇ ਹੋ ਚੁੱਕੇ ਜਿਹੜੇ ਮੂੰਹ ਆ ਉਹਨਾਂ ਨੂੰ ਸਿੱਧੇ ਕਰਨ ਦੇ ਕੰਮ ਆਊਗਾ। ਸੋ ਉਦੋਂ ਤੋਂ ਹੀ ਇਹ ਜਿਹੜਾ ਸ਼ੀਸ਼ਾ ਆ ਇਹ ਤਖਤ ਸ੍ਰੀ ਦਮਦਮਾ ਸਾਹਿਬ ਵਿਖੇ ਸੁਭਾਇਮਾਨ ਆ ਤੇ ਇਸ ਸ਼ੀਸ਼ੇ ਦੀ ਮਰਿਆਦਾ ਅਨੁਸਾਰ ਲਗਾਤਾਰ ਤਿੰਨ ਦਿਨ ਇਸ ਸ਼ੀਸ਼ੇ ਦੇ ਵਿੱਚ ਮੂੰਹ ਵੇਖਣ ਦੇ ਨਾਲ ਵਿੰਗੇ ਹੋਏ ਜਿਹੜੇ ਮੂੰਹ ਆ ਉਹ ਸਿੱਧੇ ਹੋ ਜਾਂਦੇ ਨੇ। ਤੇ ਅੱਜ ਵੀ ਇਸ ਸ਼ੀਸ਼ੇ ਦੇ ਵਿੱਚ ਮੂੰਹ ਵੇਖ ਕੇ ਬਹੁਤ ਸਾਰੀਆਂ ਜਿਹੜੀਆਂ ਸੰਗਤਾਂ ਆ ਉਹ ਲਾਹਾ ਲੈ ਰਹੀਆਂ ਨੇ। ਸੋ ਹੁਣ ਆਪਾਂ ਅੱਗੇ ਸਾਂਝ ਪਾਉਂਦੇ ਹਾਂ ਉਸ ਸਾਖੀ ਦੀ ਜਿਹਨੂੰ ਸੁਣਨ ਦੇ ਨਾਲ ਪੁਰਾਣੇ ਤੋਂ ਪੁਰਾਣਾ ਬੁਖਾਰ ਜਿਹੜਾ ਆ ਉਹ ਵੀ ਉੱਤਰ ਜਾਂਦਾ ਆ। ਤੇ ਸਮਾਂ ਆ ਗੁਰੂ ਅਮਰਦਾਸ ਜੀ ਮਹਾਰਾਜ ਜੀ ਦਾ। ਗੁਰੂ ਅਮਰਦਾਸ ਮਹਾਰਾਜ ਜੀ ਸ਼੍ਰੀ ਗੋਇੰਦਵਾਲ ਸਾਹਿਬ ਵਿਖੇ ਆਪਣੇ ਨਿਵਾਸ ਸਥਾਨ 'ਚ ਆਰਾਮ ਕਰ ਰਹੇ ਹੁੰਦੇ ਨੇ ਕਿ ਅਚਾਨਕ ਰਾਤ ਨੂੰ ਉਹਨਾਂ ਨੂੰ ਕਿਸੇ ਮਾਈ ਦੇ ਰੋਣ ਦੀ ਆਵਾਜ਼ ਆਉਂਦੀ ਆ। ਗੁਰੂ ਸਾਹਿਬ ਭਾਈ ਬੱਲੂ ਜੀ ਨੂੰ ਆਵਾਜ਼ ਦੇ ਕੇ ਕਹਿੰਦੇ ਨੇ ਕਿ ਜਾਓ ਦੇਖੋ ਇਹ ਕੌਣ ਰੋ ਰਿਹਾ ਹੈ ਤੇ ਕਿਉਂ ਰੋ ਰਿਹਾ ਹੈ। ਭਾਈ ਬੱਲੂ ਜੀ ਜਾਂਦੇ ਨੇ ਤੇ ਦੇਖਦੇ ਨੇ ਕਿ ਬਾਹਰ ਇੱਕ ਮਾਤਾ ਵਿਰਲਾਪ ਕਰ ਰਹੀ ਹੁੰਦੀ ਆ। ਉਸ ਮਾਈ ਦੀ ਸਾਰੀ ਗੱਲਬਾਤ ਸੁਣਨ ਤੋਂ ਬਾਅਦ ਭਾਈ ਬੱਲੂ ਜੀ ਵਾਪਸ ਗੁਰੂ ਅਮਰਦਾਸ ਜੀ ਮਹਾਰਾਜ ਕੋਲ ਆਉਂਦੇ ਨੇ ਤੇ ਉਹਨਾਂ ਨੂੰ ਦੱਸਦੇ ਨੇ ਕਿ ਇਹ ਜਿਹੜੀ ਮਾਈ ਆ ਇਹ ਵਿਧਵਾ ਆ ਤੇ ਇਸ ਦਾ ਨੌਜਵਾਨ ਪੁੱਤਰ ਆ ਨਾ ਤੀਆ ਤਾਪ ਕਰਕੇ ਯਾਨੀ ਕਿ ਬੁਖਾਰ ਕਰਕੇ ਇਸ ਦੁਨੀਆ ਤੋਂ ਚਲਾ ਗਿਆ ਆ, ਇਸ ਕਰਕੇ ਇਹ ਜਿਹੜੀ ਮਾਈ ਆ ਇਹ ਵਿਰਲਾਪ ਕਰ ਰਹੀ ਆ। ਗੁਰੂ ਸਾਹਿਬ ਭਾਈ ਬੱਲੂ ਜੀ ਨੂੰ ਕਹਿੰਦੇ ਨੇ ਕਿ ਇਸ ਮਾਈ ਨੂੰ ਕਹੋ ਜਾ ਕੇ ਕਿ ਚੁੱਪ ਕਰ ਜਾਵੇ, ਇੰਜ ਵਿਰਲਾਪ ਨਾ ਕਰੇ, ਸਵੇਰੇ ਆਪਣੇ ਪੁੱਤਰ ਨੂੰ ਲੈ ਕੇ ਸਾਡੇ ਦਰਬਾਰ ਵਿੱਚ ਆਵੇ। ਸਵੇਰੇ ਜਦੋਂ ਉਹ ਮਾਈ ਆਪਣੇ ਪੁੱਤਰ ਨੂੰ ਲੈ ਕੇ ਗੁਰੂ ਸਾਹਿਬ ਦੇ ਦਰਬਾਰ ਵਿੱਚ ਪਹੁੰਚਦੀ ਆ ਤਾਂ ਗੁਰੂ ਸਾਹਿਬ ਆਪਣੇ ਪੈਰ ਦਾ ਅੰਗੂਠਾ ਛੁਹਾ ਕੇ ਉਸ ਮਰੇ ਹੋਏ ਨੌਜਵਾਨ ਨੂੰ ਜਿਉਂਦਾ ਕਰ ਦਿੰਦੇ ਨੇ। ਤੇ ਇਸ ਦੇ ਨਾਲ ਹੀ ਗੁਰੂ ਸਾਹਿਬ ਤੀਆ ਤਾਪ ਦੇ ਉੱਪਰ ਥੋੜ੍ਹਾ ਜਿਹਾ ਰੋਹ ਚਾਉਂਦੇ ਨੇ ਤੇ ਉਹਨੂੰ ਕਹਿੰਦੇ ਨੇ ਕਿ ਇਸਨੇ ਸਾਡੇ ਹੁਕਮ ਦੀ ਅਦੁੱਲੀ ਕੀਤੀ ਆ, ਅਸੀਂ ਬਚਨ ਕੀਤੇ ਸਨ ਕਿ ਜਦ ਤੱਕ ਅਸੀਂ ਸਰੀਰ ਕਰਕੇ ਗੋਇੰਦਵਾਲ ਸਾਹਿਬ ਵਿਖੇ ਹਾਂ ਕਿਸੇ ਵੀ ਮਾਂ ਦਾ ਪੁੱਤ ਜਿਹੜਾ ਆ ਉਹ ਨਹੀਂ ਮਰੇਗਾ, ਪਰ ਤੀਆ ਤਾਪ ਸਾਡੇ ਬਚਨਾਂ ਦੇ ਉਲਟ ਚੱਲਿਆ ਹੈ, ਹੁਣ ਅਸੀਂ ਇਸ ਨੂੰ ਛੱਡਣਾ ਨਹੀਂ। ਤੀਆ ਤਾਪ ਇੱਕ ਬੱਚੇ ਦਾ ਰੂਪ ਧਾਰਨ ਕਰਕੇ ਗੁਰੂ ਸਾਹਿਬ ਦੇ ਦਰਬਾਰ 'ਚ ਆਉਂਦਾ ਹੈ ਤੇ ਗੁਰੂ ਸਾਹਿਬ ਉਹਦੇ ਹੱਥ ਪੈਰ ਬੰਨ੍ਹ ਕੇ ਉਸ ਨੂੰ ਇੱਕ ਪਿੰਜਰੇ 'ਚ ਕੈਦ ਕਰਕੇ ਰੱਖ ਦਿੰਦੇ ਨੇ। ਹੁਣ ਜਿਹੜਾ ਤੀਆ ਤਾਪ ਆ ਯਾਨੀ ਕਿ ਬੁਖਾਰ ਆ ਉਹ ਇੱਕ ਬੱਚੇ ਦੇ ਰੂਪ ਵਿੱਚ ਹੱਥ ਪੈਰ ਬੰਨੇ ਹੋਏ ਪਿੰਜਰੇ 'ਚ ਕੈਦ ਆ ਤੇ ਭੁੱਖਣ ਭਾਣਾ ਆ। ਹੁਣ ਜਿਹੜੀਆਂ ਸੰਗਤਾਂ ਗੁਰੂ ਸਾਹਿਬ ਦੇ ਦਰਸ਼ਨਾਂ ਵਾਸਤੇ ਆਉਂਦੀਆਂ ਆ ਤੀਆ ਤਾਪ ਉਹਨਾਂ ਸੰਗਤਾਂ ਦੇ ਤਰਲੇ ਕਰਦਾ ਆ, ਉਹਨਾਂ ਨੂੰ ਆਵਾਜ਼ਾਂ ਮਾਰਦਾ ਆ ਕਿ ਮੈਨੂੰ ਇਸ ਕੈਦ ਚੋਂ ਛੁਡਾਓ, ਮੈਂ ਭੁੱਖਾ ਆ, ਮੈਨੂੰ ਖਾਣ ਲਈ ਕੁਛ ਦੇ ਦਿਓ, ਪਰ ਕੋਈ ਵੀ ਉਸ ਵੱਲ ਧਿਆਨ ਨਹੀਂ ਦਿੰਦਾ। ਫਿਰ ਥੋੜ੍ਹਾ ਸਮਾਂ ਬੀਤਦਾ ਆ ਤੇ ਭਾਈ ਲਾਲੋ ਜੀ ਗੁਰੂ ਸਾਹਿਬ ਦੇ ਦਰਸ਼ਨਾਂ ਵਾਸਤੇ ਆਉਂਦੇ ਨੇ। ਭਾਈ ਲਾਲੋ ਜੀ ਗੁਰੂ ਸਾਹਿਬ ਦੇ ਦਰਸ਼ਨ ਕਰਦੇ ਨੇ, ਲੰਗਰ ਪਾਣੀ ਛਕਦੇ ਨੇ, ਸੇਵਾ ਕਰਦੇ ਨੇ ਤੇ ਅਚਾਨਕ ਉਹਨਾਂ ਦਾ ਧਿਆਨ ਉਸ ਪਿੰਜਰੇ 'ਚ ਪੈਂਦਾ ਹੈ ਜਿਹਦੇ ਵਿੱਚ ਤੀਆ ਤਾਪ ਬਾਲਕ ਬਣਿਆ ਹੋਇਆ ਕੈਦ ਆ। ਹੱਥ ਪੈਰ ਬੰਨੇ ਹੋਣ ਕਰਕੇ, ਭੁੱਖਣ ਭਾਣਾ ਹੋਣ ਕਰਕੇ ਤੀਆ ਤਾਪ ਬਹੁਤ ਹੀ ਕਮਜ਼ੋਰ ਜਿਹਾ ਜਾਂਦਾ ਆ। ਪਿੰਜਰੇ 'ਚ ਕੈਦ ਤੀਆ ਤਾਪ ਭਾਈ ਲਾਲੋ ਜੀ ਨੂੰ ਆਵਾਜ਼ਾਂ ਮਾਰਦਾ ਹੈ, ਕਹਿੰਦਾ ਕਿ ਮੈਨੂੰ ਇਸ ਕੈਦ 'ਚੋਂ ਛੁਡਾ ਲਓ, ਮੇਰਾ ਬਹੁਤ ਬੁਰਾ ਹਾਲ ਆ। ਭਾਈ ਲਾਲੋ ਜੀ ਗੁਰੂ ਅਮਰਦਾਸ ਜੀ ਮਹਾਰਾਜ ਨੂੰ ਕਹਿੰਦੇ ਨੇ ਕਿ ਮਹਾਰਾਜ ਇਸ ਬਾਲਕ ਨੂੰ ਇੱਦਾਂ ਬੰਨ੍ਹ ਕੇ ਪਿੰਜਰੇ 'ਚ ਕੈਦ ਕਿਉਂ ਕੀਤਾ ਆ, ਇਹ ਤਾਂ ਬੜਾ ਮਾਸੂਮ ਜਿਹਾ ਲੱਗ ਰਿਹਾ। ਤਾਂ ਗੁਰੂ ਅਮਰਦਾਸ ਜੀ ਮਹਾਰਾਜ ਕਹਿੰਦੇ ਨੇ ਕਿ ਭਾਈ ਲਾਲੋ ਇਸ ਨੂੰ ਬਾਲਕ ਨਾ ਜਾਣ, ਇਹ ਬਹੁਤ ਬੁਰੀ ਬਲਾ ਆ, ਬਹੁਤ ਭੈੜੀ ਸ਼ੈ ਆ, ਇਹਨੂੰ ਪਿੰਜਰੇ 'ਚ ਹੀ ਕੈਦ ਰਹਿਣ ਦੇ। ਪਰ ਭਾਈ ਲਾਲੋ ਜੀ ਕਹਿੰਦੇ ਨੇ ਕਿ ਮਹਾਰਾਜ ਅਸੀਂ ਆਪ ਜੀ ਅੱਗੇ ਬੇਨਤੀ ਕਰਦੇ ਹਾਂ, ਆਪ ਜੀ ਇਸ ਨੂੰ ਪਿੰਜਰੇ 'ਚੋਂ ਆਜ਼ਾਦ ਕਰ ਦੇਵੋ, ਬਾਹਰ ਕੱਢ ਦਿਓ, ਬਹੁਤੀ ਗੱਲ ਆ ਤਾਂ ਅਸੀਂ ਇਸ ਨੂੰ ਆਪਣੇ ਨਾਲ ਲੈ ਜਾਂਗੇ। ਭਾਈ ਲਾਲੋ ਜੀ ਦੇ ਬਾਰ-ਬਾਰ ਬੇਨਤੀ ਕਰਨ ਤੇ ਗੁਰੂ ਸਾਹਿਬ ਕਹਿ ਦਿੰਦੇ ਨੇ ਕਿ ਠੀਕ ਆ, ਅਸੀਂ ਇਸ ਨੂੰ ਤੇਰੇ ਨਾਲ ਭੇਜਣ ਲਈ ਤਿਆਰ ਹਾਂ, ਪਰ ਧਿਆਨ ਰੱਖੀ ਇਹ ਬਹੁਤ ਹੀ ਖਤਰਨਾਕ ਤੇ ਬਹੁਤ ਬੁਰੀ ਬਲਾ ਆ। ਭਾਈ ਲਾਲੋ ਜੀ ਤੀਆ ਤਾਪ ਨੂੰ ਆਜ਼ਾਦ ਕਰਵਾ ਕੇ ਆਪਣੇ ਨਾਲ ਲੈ ਜਾਂਦੇ ਨੇ। ਹੁਣ ਰਸਤੇ 'ਚ ਤੀਆ ਤਾਪ ਪਹੁੰਚ ਕੇ ਕਹਿੰਦਾ ਹੈ ਕਿ ਮੈਨੂੰ ਬਹੁਤ ਜ਼ਿਆਦਾ ਭੁੱਖ ਲੱਗੀ ਆ। ਭਾਈ ਲਾਲੋ ਜੀ ਕਹਿੰਦੇ ਨੇ ਕਿ ਬਸ ਥੋੜ੍ਹੀ ਦੂਰ ਹੀ ਆਪਣਾ ਪਿੰਡ ਰਹਿ ਗਿਆ, ਉੱਥੇ ਜਾ ਕੇ ਆਪਾਂ ਵਧੀਆ ਪ੍ਰਸ਼ਾਦਾ ਪਾਣੀ ਤਿਆਰ ਕਰਾਂਗੇ, ਫਿਰ ਤੈਨੂੰ ਛਕਾਵਾਂਗੇ। ਤਾਂ ਤੀਆ ਤਾਪ ਕਹਿੰਦਾ ਕਿ ਨਹੀਂ ਮਹਾਰਾਜ, ਮੇਰਾ ਖਾਣਾ ਇੱਥੇ ਮੈਂ ਲੱਭ ਲਿਆ ਵਾ, ਤੁਸੀਂ ਬਸ ਮੈਨੂੰ ਥੋੜ੍ਹੀ ਦੇਰ ਦੀ ਛੂਟ ਦੇ ਦਿਓ, ਮੈਂ ਹੁਣੇ ਖਾਣਾ ਖਾ ਕੇ ਤੇ ਵਾਪਸ ਆ ਜਾਂਦਾ। ਤਾਂ ਭਾਈ ਲਾਲੋ ਜੀ ਕਹਿੰਦੇ ਨੇ ਕਿ ਠੀਕ ਆ, ਜੇਕਰ ਤੈਨੂੰ ਤੇਰਾ ਖਾਣਾ ਮਿਲ ਗਿਆ ਵਾ ਤਾਂ ਅਸੀਂ ਇੱਥੇ ਥੋੜ੍ਹੀ ਦੇਰ ਆਰਾਮ ਕਰਦੇ ਹਾਂ, ਤੂੰ ਭੱਜ ਕੇ ਖਾਣਾ ਖਾ ਆ। ਹੁਣ ਉਹਦਾ ਖਾਣਾ ਕੀ ਹੁੰਦਾ ਆ? ਨੇੜੇ ਹੀ ਨਦੀ ਤੇ ਇੱਕ ਧੋਬੀ ਜਿਹੜਾ ਕੱਪੜੇ ਧੋ ਰਿਹਾ ਹੁੰਦਾ। ਤੀਆ ਤਾਪ ਕੀ ਕਰਦਾ, ਜਾ ਕੇ ਉਸ ਧੋਬੀ ਨੂੰ ਚੜ੍ਹ ਜਾਂਦਾ ਆ। ਵੇਖਦੇ ਵੇਖਦੇ ਜਿਹੜਾ ਧੋਬੀ ਆ ਬੁਰੀ ਤਰ੍ਹਾਂ ਕੰਬਣਾ ਸ਼ੁਰੂ ਕਰ ਦਿੰਦਾ ਤੇ ਕੰਬ ਕੰਬ ਕੇ ਬੇਹੋਸ਼ ਹੋ ਕੇ ਉੱਥੇ ਡਿੱਗ ਜਾਂਦਾ। ਭਾਈ ਲਾਲੋ ਜੀ ਇਹ ਸਭ ਦੇਖ ਕੇ ਹੈਰਾਨ ਹੋ ਜਾਂਦੇ ਆ ਤੇ ਪੁੱਛਦੇ ਕਿ ਇਹ ਸਭ ਕੀ? ਤਾਂ ਤੀਆ ਤਾਪ ਦੱਸਦਾ ਕਿ ਇਹੀ ਮੇਰਾ ਖਾਣਾ ਆ। ਉਹ ਇੱਕ ਛੱਪਰ ਭਰਿਆ ਹੋਇਆ ਲਹੂ ਦਾ ਭਾਈ ਲਾਲੋ ਜੀ ਨੂੰ ਦਿਖਾਉਂਦਾ ਕਿ ਆਹ ਦੇਖੋ, ਆਹ ਮੇਰਾ ਖਾਣਾ ਆ ਤੇ ਇਹ ਉਹ ਖਾਣਾ ਆ ਜਿਹੜਾ ਮੈਂ ਇਸ ਧੋਬੀ ਤੋਂ ਪੀਤਾ ਆ। ਭਾਈ ਲਾਲੋ ਜੀ ਇਹ ਸਭ ਦੇਖ ਕੇ ਬਹੁਤ ਹੈਰਾਨ ਹੁੰਦੇ ਤੇ ਨਾਲ ਹੀ ਕਹਿੰਦੇ ਆ ਕਿ ਚੰਗਾ ਸੀ ਗੁਰੂ ਸਾਹਿਬ ਨੇ ਤੈਨੂੰ ਉੱਥੇ ਪਿੰਜਰੇ 'ਚ ਕੈਦ ਕਰਕੇ ਰੱਖਿਆ ਸੀ, ਮੈਨੂੰ ਨਹੀਂ ਸੀ ਪਤਾ ਕਿ ਤੂੰ ਵਾਕਿਆ ਇੰਨੀ ਬੁਰੀ ਬਲਾ ਆ, ਇੰਨੀ ਖਤਰਨਾਕ ਬਲਾ ਆ, ਤੂੰ ਲੋਕਾਂ ਦਾ ਖੂਨ ਪੀਂਦਾ ਆ। ਚੱਲ ਮੈਂ ਤੈਨੂੰ ਉੱਥੇ ਗੁਰੂ ਸਾਹਿਬ ਕੋਲ ਛੱਡ ਕੇ ਆਵਾਂ, ਤੇਰੀ ਇੱਥੇ ਕੋਈ ਜਗ੍ਹਾ ਨਹੀਂ। ਤਾਂ ਉਸੇ ਵੇਲੇ ਤੀਆ ਤਾਪ ਜਿਹੜਾ ਆ ਹੱਥ ਜੋੜ ਕੇ ਭਾਈ ਲਾਲੋ ਜੀ ਦੇ ਅੱਗੇ ਖੜਾ ਜਾਂਦਾ ਕਿ ਮਹਾਰਾਜ ਤੁਸੀਂ ਮੈਨੂੰ ਉੱਥੋਂ ਆਜ਼ਾਦ ਕਰਵਾਇਆ, ਮੈਂ ਤੁਹਾਡਾ ਰਿਣੀ ਆ, ਪਰ ਮੈਨੂੰ ਉੱਥੇ ਵਾਪਸ ਛੱਡ ਕੇ ਨਾ ਆਓ, ਉੱਥੇ ਮੇਰੀ ਬਹੁਤ ਬੁਰੀ ਹਾਲਤ ਹੁੰਦੀ ਆ। ਤਾਂ ਭਾਈ ਲਾਲੋ ਜੀ ਕਹਿੰਦੇ ਨੇ ਕਿ ਠੀਕ ਆ, ਫਿਰ ਮੈਂ ਤੈਨੂੰ ਉੱਥੇ ਛੱਡ ਕੇ ਨਹੀਂ ਆਉਂਗਾ, ਪਰ ਤੂੰ ਜਲਦੀ ਜਲਦੀ ਪਹਿਲਾਂ ਇਸ ਧੋਬੀ ਨੂੰ ਠੀਕ ਕਰ ਤੇ ਵਾਅਦਾ ਕਰ ਕਿ ਤੂੰ ਅੱਗੇ ਤੋਂ ਕਿਸੇ ਦਾ ਵੀ ਇਹ ਹਾਲ ਨਹੀਂ ਕਰੇਂਗਾ। ਤੀਆ ਤਾਪ ਉਸੇ ਵੇਲੇ ਉਸ ਧੋਬੀ ਨੂੰ ਠੀਕ ਕਰਦਾ ਤੇ ਨਾਲ ਹੀ ਭਾਈ ਲਾਲੋ ਜੀ ਨੇ ਬਚਨ ਕਰਦਾ ਕਿ ਮਹਾਰਾਜ ਤੁਸੀਂ ਮੈਨੂੰ ਆਜ਼ਾਦ ਕਰਵਾਇਆ ਸੀ, ਇਸ ਲਈ ਤੁਹਾਡੇ ਹੁਕਮ ਨੂੰ ਮੰਨਦਿਆਂ ਮੈਂ ਇਹ ਬਚਨ ਕਰਦਾ ਕਿ ਅੱਗੇ ਤੋਂ ਕੋਈ ਵੀ ਜਦੋਂ ਕਿਸੇ ਨੂੰ ਬੁਖਾਰ ਹੋਊਗਾ ਤਾਂ ਉਹਨੂੰ ਇਹ ਸਾਖੀ ਸੁਣਾ ਦਿੱਤੀ ਜਾਵੇ। ਇਹ ਸਾਖੀ ਸੁਣਦੇ ਸਾਰ ਹੀ ਉਹਦਾ ਬੁਖਾਰ ਜਿਹੜਾ ਉੱਤਰ ਜਾਊਗਾ, ਫਿਰ ਭਾਵੇਂ ਉਹ ਬੁਖਾਰ ਕਿੰਨਾ ਵੀ ਪੁਰਾਣਾ ਕਿਉਂ ਨਾ ਹੋਵੇ ਜਾਂ ਕਿੰਨਾ ਵੀ ਤੇਜ਼ ਕਿਉਂ ਨਾ ਹੋਵੇ। ਸੋ ਇਹ ਆ ਉਹ ਸਾਖੀ ਜਿਹਨੂੰ ਸੁਣਨ ਦੇ ਨਾਲ ਪੁਰਾਣੇ ਤੋਂ ਪੁਰਾਣਾ ਜਿਹੜਾ ਬੁਖਾਰ ਆ ਉੱਤਰ ਜਾਂਦਾ। ਹੁਣ ਪਹਿਲੀਆਂ ਦੋ ਵੀਡੀਓ ਜਿਹੜੀਆਂ ਮੈਂ ਬਣਾਈਆਂ ਨਾ, ਉਹਦੇ ਵਿੱਚ ਬਹੁਤ ਵਾਰ ਸੰਗਤ ਵੱਲੋਂ ਮੈਨੂੰ ਕਮੈਂਟ ਆਇਆ ਕਿ ਮੈਂ ਅੰਧ ਵਿਸ਼ਵਾਸ ਫੈਲਾ ਰਿਹਾ, ਮੈਂ ਝੂਠ ਮਾਰ ਰਿਹਾ, ਹੈ ਨਾ। ਬਹੁਤ ਸਾਰੇ ਲੋਕਾਂ ਤਰਕ ਵੀ ਕਰਦੇ ਆ। ਸੋ ਭਾਈ ਜਿਨ੍ਹਾਂ ਨੂੰ ਇਸ ਸਾਖੀ ਦੇ ਉੱਪਰ ਤਰਕ ਆ, ਜਿਨ੍ਹਾਂ ਨੂੰ ਇਸ ਸਾਖੀ ਦੇ ਉੱਪਰ ਯਕੀਨ ਨਹੀਂ ਆ, ਤਾਂ ਮੈਂ ਬੇਨਤੀ ਕਰੂੰਗਾ ਕਿ ਤੁਸੀਂ ਸ਼੍ਰੀ ਗੋਇੰਦਵਾਲ ਸਾਹਿਬ ਵਿਖੇ ਜਾਓ ਤਾਂ ਉੱਥੇ ਐਸ ਜੀ ਪੀ ਸੀ ਵੱਲੋਂ ਇਸ ਸਾਖੀ ਦਾ ਪ੍ਰੋਪਰ ਇਤਿਹਾਸ ਲਾ ਕੇ ਇੱਕ ਬੋਰਡ ਬਣਾ ਕੇ ਲਾਇਆ ਗਿਆ ਵਾ। ਤੇ ਮੈਂ ਪਿਛਲੀ ਵੀਡੀਓ 'ਚ ਵੀ ਬੇਨਤੀ ਕੀਤੀ ਸੀ ਕਿ ਜਿਨ੍ਹਾਂ ਨੂੰ ਇਹ ਅੰਧ ਵਿਸ਼ਵਾਸ ਲੱਗਦਾ ਆ, ਜਿਨ੍ਹਾਂ ਨੂੰ ਇਹਨਾਂ ਗੱਲਾਂ 'ਤੇ ਯਕੀਨ ਨਹੀਂ ਆਉਂਦਾ, ਮੇਰੀ ਬੇਨਤੀ ਆ ਕਿ ਜਿਨ੍ਹਾਂ gurdwara ਸਾਹਿਬ ਦਾ ਮੈਂ ਨਾਮ ਲੈਂਦਾ ਆ, ਜਿਨ੍ਹਾਂ gurdwara ਸਾਹਿਬ ਦੀ ਸਾਂਝ ਆਪਾਂ ਇਸ ਵੀਡੀਓ 'ਚ ਪਾਉਂਦੇ ਆ, ਠੀਕ ਆ, ਉਹ ਮੈਂ ਬਹੁਤ ਰਿਸਰਚ ਕਰਕੇ ਫਿਰ ਹੀ ਤੁਹਾਡੇ ਸਾਹਮਣੇ ਲੈ ਕੇ ਆਉਣਾ। ਤੇ ਜੇਕਰ ਫਿਰ ਵੀ ਕਿਸੇ ਨੂੰ ਕੋਈ ਡਾਊਟ ਆ ਤਾਂ ਤੁਸੀਂ ਉਹਨਾਂ gurdwara ਸਾਹਿਬ ਵਿਖੇ ਜਾਓ, ਇੱਕ ਵਾਰ ਦਰਸ਼ਨ ਕਰੋ, ਉੱਥੋਂ ਦਾ ਇਤਿਹਾਸ ਇਲਾਕੇ ਦੀਆਂ ਸੰਗਤਾਂ ਕੋਲੋਂ ਸੁਣੋ, ਉੱਥੋਂ ਦੇ ਸੇਵਾਦਾਰ, ਉੱਥੋਂ ਦੇ ਪ੍ਰਬੰਧਕਾਂ ਕੋਲੋਂ ਸੁਣੋ, ਜਾਂ ਤੁਹਾਨੂੰ ਇੱਕਾ ਦੁੱਕਾ ਉਹ ਲੋਕ ਵੀ ਮਿਲ ਜਾਣਗੇ ਜੋ ਉੱਥੋਂ ਠੀਕ ਹੋਏ ਨੇ। ਸੋ ਬੇਨਤੀ ਆ ਬਿਨਾਂ ਸੋਚੇ ਸਮਝੇ ਕਮੈਂਟ ਨਾ ਕਰਿਆ ਕਰੋ। ਤੇ ਜੇਕਰ ਫਿਰ ਵੀ ਕਿਸੇ ਨੂੰ ਡਾਊਟ ਆ ਤਾਂ ਚਲੋ ਮੈਂ ਇੱਕ ਨਿੱਜੀ ਜ਼ਿੰਦਗੀ ਦਾ ਤਜਰਬਾ ਤੁਹਾਡੇ ਨਾਲ ਸ਼ੇਅਰ ਕਰਦਾ ਜੋ ਮੇਰੇ ਨਾਲ ਹੋਇਆ ਤੇ ਮੇਰੇ ਉੱਪਰ ਵੀ ਕਿਵੇਂ ਗੁਰੂ ਰਾਮਦਾਸ ਜੀ ਮਹਾਰਾਜ ਨੇ ਕਿਰਪਾ ਕੀਤੀ ਤੇ ਮੇਰੀ ਲਾ ਇਲਾਜ ਬਿਮਾਰੀ ਨੂੰ ਠੀਕ ਕੀਤਾ ਸੀ। ਸਮਾਂ ਆ ਜਦੋਂ ਮੈਂ ਕਾਲਜ ਪੜ੍ਹਦਾ ਸੀ, ਉਹਨਾਂ ਦਿਨਾਂ ਦੇ ਵਿੱਚ ਮੇਰੇ ਪੈਰ ਦੇ ਉੱਪਰ ਇੱਕ ਜ਼ਖਮ ਹੋ ਗਿਆ।
ਹੁਣ ਉਹ ਜ਼ਖਮ ਕੀ ਆ? ਸਾਡੇ ਉੱਧਰ ਮਾਝੇ ਵਿੱਚ ਇਹਨੂੰ ਭੋਰੀ ਕਹਿੰਦੇ ਆ, ਬਾਕੀ ਵੱਖਰੇ ਵੱਖਰੇ ਇਲਾਕਿਆਂ ਵਿੱਚ ਇਹਦਾ ਵੱਖਰਾ ਵੱਖਰਾ ਨਾਮ ਹੋ ਸਕਦਾ। ਮੈਂ ਭੋਰੀ ਬਾਰੇ ਦੱਸ ਦਿੰਦਾ ਕਿ ਭੋਰੀ ਕੀ ਚੀਜ਼ ਹੁੰਦੀ ਆ। ਇਹ ਇੱਕ ਤਰ੍ਹਾਂ ਦਾ ਜ਼ਖਮ ਆ ਜਿਹੜਾ ਆਪੇ ਤੁਹਾਡੇ ਸਰੀਰ ਦੇ ਵਿੱਚ ਫੁੱਟਦਾ ਆ। ਜਿਵੇਂ ਜਿਹੜੇ ਕਿੱਲ ਮੁਹਾਸੇ ਜਾਂ ਪਿੰਪਲ ਜਿਹਨੂੰ ਕਹਿ ਦਿੰਦੇ, ਇਹ ਵੀ ਆਪ ਮੁਹਾਰੇ ਹੁੰਦੇ ਆ ਨਾ, ਇਸੇ ਤਰ੍ਹਾਂ ਇਹ ਜਿਹੜੀ ਭੋਰੀ ਆ ਨਾ, ਇਹ ਵੀ ਤੁਹਾਡੇ ਸਰੀਰ ਦੇ ਕਿਸੇ ਅੰਗ 'ਤੇ ਆਪ ਮੁਹਾਰੇ ਹੀ ਫੁੱਟ ਪੈਂਦੀ ਆ। ਤੇ ਇਹ ਜਿਹੜੀ ਭੋਰੀ ਆ, ਇਹ ਮੇਰੇ ਪੈਰ 'ਤੇ ਹੋਈ ਸੀ। ਤੇ ਹੁਣ ਜਿਹੜੀ ਭੋਰੀ ਆ ਨਾ, ਇਹਦੇ ਕਰਕੇ ਮੈਂ ਬਹੁਤ ਜ਼ਿਆਦਾ ਤਕਲੀਫ 'ਚ ਸੀ। ਮੇਰੇ ਕੋਲੋਂ ਜੁੱਤੀ ਨਹੀਂ ਸੀ ਪੈਂਦੀ, ਮੇਰੇ ਕੋਲ ਤੁਰਿਆ ਨਹੀਂ ਸੀ ਜਾਂਦਾ, ਇੱਥੋਂ ਤੱਕ ਕਿ ਮੇਰਾ ਪੈਰ ਵੀ ਭੁੰਜੇ ਨਹੀਂ ਸੀ ਲੱਗਦਾ। ਡਾਕਟਰ ਨੂੰ ਦਿਖਾਇਆ ਤਾਂ ਡਾਕਟਰ ਕਹਿੰਦਾ ਸੀ ਕਿ ਇਹ ਭੋਰੀ ਜਿਹੜੀ ਆ ਇਹਨੂੰ ਕੱਟਣਾ ਪਊਗਾ, ਪਰ ਫਾਇਦਾ ਕੋਈ ਨਹੀਂ ਹੁੰਦਾ ਕਿਉਂਕਿ ਥੋੜ੍ਹੇ ਸਮੇਂ ਬਾਅਦ ਇਹ ਫੇਰ ਪੁੰਗਰ ਪੈਂਦੀ ਆ। ਹੁਣ ਇਸ ਗੱਲ ਨੂੰ ਲੈ ਕੇ ਮੈਂ ਬਹੁਤ ਜ਼ਿਆਦਾ ਚਿੰਤਾ 'ਚ ਸੀ ਕਿ ਯਾਰ ਕੀ ਕੀਤਾ ਜਾਵੇ। ਡਾਕਟਰ ਤਾਂ ਕਹਿੰਦਾ ਇਹਦਾ ਇਲਾਜ ਹੀ ਨਹੀਂ ਆ, ਇਲਾਜ ਇੱਕੋ ਹੀ ਆ ਕਿ ਇਹਨੂੰ ਕੱਟਣਾ ਪਊਗਾ, ਜੇ ਕੱਟ ਵੀ ਦਿੱਤਾ ਤਾਂ ਇਹਨੇ ਫੇਰ ਪੁੰਗਰ ਪੈਣਾ ਆ। ਮਤਲਬ ਕਿ ਮੈਂ ਇਸੇ ਚੱਕਰ 'ਚ ਰਹੂੰਗਾ ਕਿ ਕਦੀ ਕਟਾ ਲਿਆ ਫਿਰ ਤਕਲੀਫ ਝੱਲ ਲਈ, ਕਟਾ ਲਿਆ ਫਿਰ ਤਕਲੀਫ ਝੱਲ ਲਈ। ਹੁਣ ਜਦੋਂ ਮੈਂ ਇਸ ਤਕਲੀਫ 'ਚੋਂ ਲੰਘ ਰਿਹਾ ਸੀ ਤਾਂ ਮੇਰਾ ਮੇਲ ਕਿਸੇ ਗੁਰਮੁਖ ਸੱਜਣ ਦੇ ਨਾਲ ਹੁੰਦਾ ਆ, ਤਾਂ ਉਹਨਾਂ ਵੱਲੋਂ ਮੈਨੂੰ ਕਿਹਾ ਜਾਂਦਾ ਕਿ ਤੁਸੀਂ ਸੱਚਖੰਡ ਸ਼੍ਰੀ ਹਰਿਮੰਦਰ ਸਾਹਿਬ ਵਿਖੇ ਜਾਓ ਤੇ ਉੱਥੇ ਜੋ ਦੁੱਖ ਭੰਜਨ ਬੇਰੀ ਆ ਉੱਥੇ ਲੂਣ ਤੇ ਝਾੜੂ ਚੜ੍ਹਾ ਕੇ ਪੰਜ ਇਸ਼ਨਾਨ ਜਿਹੜੇ ਆ ਉਹ ਸੁੱਖ ਲਓ। ਤੇ ਇਹ ਜਿਹੜੇ ਇਸ਼ਨਾਨ ਆ ਹਫ਼ਤੇ ਦਾ ਕੋਈ ਵੀ ਇੱਕ ਦਿਨ ਵਾਰ ਚੁਣ ਲਓ ਤੇ ਉੱਦਣ ਇਹ ਹਾਜ਼ਰੀ ਜ਼ਰੂਰ ਭਰਨੀ ਇਸ਼ਨਾਨ ਦੀ। ਸੋ ਉਹ ਸੱਜਣ ਦੇ ਦੱਸੇ ਅਨੁਸਾਰ ਮੈਂ ਉਵੇਂ ਹੀ ਕੀਤਾ ਤੇ ਦੇਖਦਿਆਂ ਹੀ ਦੇਖਦਿਆਂ ਸੱਚਮੁੱਚ ਚਮਤਕਾਰ ਹੋਇਆ ਮੇਰੇ ਨਾਲ। ਪੰਜ ਇਸ਼ਨਾਨ ਪੂਰੇ ਹੁੰਦੇ ਹੁੰਦੇ ਹੀ ਮੇਰੇ ਪੈਰ 'ਤੇ ਜੋ ਭੋਰੀ ਹੋਈ ਸੀ ਉਹ ਬਿਲਕੁਲ ਇੱਦਾਂ ਗਾਇਬ ਹੋ ਗਈ ਜਿੱਦਾਂ ਗਧੇ ਦੇ ਸਿਰ ਤੋਂ ਸਿੰਗ ਗਾਇਬ ਹੁੰਦੇ ਆ। ਸੋ ਉਹ ਦਿਨ ਗਿਆ ਤੇ ਅੱਜ ਦਾ ਦਿਨ ਆਇਆ, ਮੇਰਾ ਪੈਰ ਵੀ ਬਿਲਕੁਲ ਠੀਕ ਆ ਤੇ ਉਸ ਤੋਂ ਬਾਅਦ ਮੈਨੂੰ ਕਦੀ ਵੀ ਇੱਦਾਂ ਦੀ ਕਦੀ ਕੋਈ ਮੁਸ਼ਕਲ ਵੀ ਨਹੀਂ ਆਈ। ਸੋ ਮੇਰੀ ਬੇਨਤੀ ਆ ਉਹਨਾਂ ਕਮੈਂਟ ਕਰਨ ਵਾਲਿਆਂ ਨੂੰ ਜਿਹੜੇ ਇਹਨਾਂ ਗੱਲਾਂ 'ਤੇ ਯਕੀਨ ਨਹੀਂ ਕਰਦੇ, ਜਿਹਨੂੰ ਨਹੀਂ ਮੰਨਦੇ। ਜੇ ਅਸੀਂ ਰੱਬ ਨੂੰ ਮੰਨਦੇ ਹਾਂ, ਜੇ ਅਸੀਂ ਗੁਰਬਾਣੀ ਨੂੰ ਮੰਨਦੇ ਹਾਂ, ਜੇ ਅਸੀਂ ਗੁਰੂ ਸਾਹਿਬ ਨੂੰ ਮੰਨਦੇ ਹਾਂ, ਤਾਂ ਇਹ ਵੀ ਮੰਨੋ ਕਿ ਉਹਨਾਂ ਦੀ ਬਖਸ਼ਿਸ਼ਾਂ ਦੀ ਕਲਾ ਵੀ ਜ਼ਰੂਰ ਵਰਤਦੀ ਆ। ਜੋ ਉਹਨਾਂ ਦੇ ਬਚਨ ਕੀਤੇ ਆ ਉਹ ਅਟੱਲ ਹੁੰਦੇ ਨੇ, ਉਹ ਸੱਚ ਹੁੰਦੇ ਨੇ। ਹੁਣ ਇੱਕ ਬੇਨਤੀ ਆ ਮੇਰੀ ਉਹਨਾਂ ਸੰਗਤਾਂ ਨੂੰ ਜਿਨ੍ਹਾਂ ਨੇ ਮੇਰੇ ਦੁਆਰਾ ਦੱਸੇ ਹੋਏ gurdwara ਸਾਹਿਬ ਬਾਰੇ, ਭਾਵੇਂ ਉਹ gurdwara ਸਾਹਿਬ ਮੈਂ ਪਿਛਲੀਆਂ ਵੀਡੀਓ 'ਚ ਦੱਸੇ ਨੇ ਤੇ ਭਾਵੇਂ ਅੱਜ ਦੀ ਇਸ ਵੀਡੀਓ 'ਚ ਦੱਸੇ ਨੇ, ਜੇਕਰ ਇਹਨਾਂ gurdwara ਸਾਹਿਬ ਉੱਪਰ ਜਾ ਕੇ ਤੁਸੀਂ ਠੀਕ ਹੋਏ ਹੋ, ਤੁਹਾਨੂੰ ਆਰਾਮ ਮਿਲਿਆ, ਤਾਂ ਉਹ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਣ, ਤਾਂ ਜੋ ਉਹਨਾਂ ਲੋਕਾਂ ਨੂੰ ਪਤਾ ਲੱਗ ਸਕੇ ਜੋ ਲੋਕ ਇਹਨੂੰ ਪਖੰਡ ਮੰਨਦੇ ਨੇ, ਜੋ ਲੋਕ ਕਹਿ ਰਹੇ ਨੇ ਕਿ ਮੈਂ ਅੰਧ ਵਿਸ਼ਵਾਸ ਫੈਲਾ ਰਿਹਾ, ਜਾਂ ਜਿਨ੍ਹਾਂ ਲੋਕਾਂ ਨੂੰ ਇਹਨਾਂ 'ਤੇ ਯਕੀਨ ਨਹੀਂ ਆਉਂਦਾ। ਹੋ ਸਕਦਾ ਤੁਹਾਡੇ ਵੱਲੋਂ ਕੀਤੇ ਕਮੈਂਟ ਪੜ੍ਹ ਕੇ ਇਹਨਾਂ ਲੋਕਾਂ ਨੂੰ ਯਕੀਨ ਆ ਜਾਏ ਕਿ ਵਾਕਈ ਗੁਰੂ ਸਾਹਿਬ ਦੇ ਬਚਨ ਅਟਲ ਨੇ ਤੇ ਅੱਜ ਵੀ ਉਹਨਾਂ ਦੀ ਬਖਸ਼ਿਸ਼ਾਂ ਦੀ ਜਿਹੜੀ ਕਲਾ ਆ ਉਹ ਵਰਤ ਰਹੀ ਆ। ਸੋ ਅੱਜ ਦੀ ਵੀਡੀਓ 'ਚ ਬਸ ਇੰਨਾ ਹੀ। ਵੀਡੀਓ ਕਿਵੇਂ ਦੀ ਲੱਗੀ ਇਹਦੇ ਬਾਰੇ ਵੀ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਜਿਵੇਂ ਤੁਹਾਨੂੰ ਸਾਡੀ ਵੀਡੀਓਜ਼ ਦਾ ਇੰਤਜ਼ਾਰ ਰਹਿੰਦਾ ਆ, ਸਾਨੂੰ ਵੀ ਤੁਹਾਡੇ ਕਮੈਂਟਾਂ ਦਾ ਬਹੁਤ ਹੀ ਬੇਸਬਰੀ ਨਾਲ ਇੰਤਜ਼ਾਰ ਰਹਿੰਦਾ ਆ। ਇਸ ਤੋਂ ਇਲਾਵਾ ਹਰ ਵਾਰ ਦੀ ਤਰ੍ਹਾਂ ਮੈਂ ਇੱਕ ਬੇਨਤੀ ਹੋਰ ਕਰੂੰਗਾ ਕਿ ਜਿਵੇਂ ਤੁਸੀਂ ਜਾਣਦੇ ਹੋ ਕਿ ਅਸੀਂ ਆਪਣੇ ਚੈਨਲ ਦੇ ਉੱਪਰ ਪੋਡਕਾਸਟ ਕਰਦੇ ਰਹਿੰਦੇ ਹਾਂ, ਸੋ ਤੁਸੀਂ ਜਿਨ੍ਹਾਂ ਨਾਲ ਚਾਹੁੰਦੇ ਹੋ ਕਿ ਅਸੀਂ ਪੋਡਕਾਸਟ ਕਰੀਏ, ਜਿਨ੍ਹਾਂ ਗੁਰਮੁਖ ਪਿਆਰਿਆਂ ਦੇ ਨਾਲ ਤੁਸੀਂ ਸਾਡੇ ਚੈਨਲ ਤੇ ਪੋਡਕਾਸਟ ਸੁਣਨਾ ਚਾਹੁੰਦੇ ਹੋ, ਤੁਸੀਂ ਉਹਨਾਂ ਦਾ ਅਕਾਊਂਟ, ਉਹਨਾਂ ਦੇ ਨੰਬਰ ਸਾਨੂੰ ਇੰਸਟਾਗ੍ਰਾਮ ਪੇਜ ਦੇ ਉੱਪਰ ਜਾਂ ਫਿਰ ਉੱਪਰ ਇੰਸਟਾਗ੍ਰਾਮ 'ਚ ਪ੍ਰੋਫਾਈਲ 'ਚ ਜੋ ਨੰਬਰ ਆ ਰਿਹਾ ਉਹਦੇ 'ਤੇ ਸਾਨੂੰ ਸ਼ੇਅਰ ਕਰ ਸਕਦੇ ਹੋ। ਸੋ ਅਸੀਂ ਜਲਦੀ ਤੋਂ ਜਲਦੀ ਤੁਹਾਡੇ ਦੁਆਰਾ ਸੁਜੈਸ਼ਨ ਕੀਤੇ ਹੋਏ ਗੈਸਟ ਨਾਲ ਸੰਪਰਕ ਕਰਕੇ ਉਹਨਾਂ ਨੂੰ ਆਪਣੇ ਚੈਨਲ ਤੇ ਬੁਲਾ ਕੇ ਉਹਨਾਂ ਦੇ ਨਾਲ ਵਿਚਾਰਾਂ ਦੀ ਸਾਂਝ ਪਾਵਾਂਗੇ। ਇਸ ਤੋਂ ਇਲਾਵਾ ਤੁਹਾਡੇ ਮਨਾਂ ਦੇ ਵਿੱਚ ਕੋਈ ਵੀ ਸਵਾਲ, ਕੋਈ ਵੀ ਸ਼ੰਕੇ, ਤੁਸੀਂ ਉਹ ਵੀ ਸਾਨੂੰ ਕਮੈਂਟ ਕਰ ਸਕਦੇ ਹੋ। ਅਸੀਂ ਆਪਣੇ ਪੋਡਕਾਸਟ ਦੇ ਵਿੱਚ ਉਹਨਾਂ ਦੇ ਵਿਚਾਰ ਵੀ ਆਪਣੇ ਗੈਸਟਾਂ ਦੇ ਨਾਲ ਜ਼ਰੂਰ ਪਾਵਾਂਗੇ। ਸੋ ਮਿਲਦੇ ਹਾਂ ਜੀ ਅਗਲੀ ਵੀਡੀਓ ਵਿੱਚ, ਉਦੋਂ ਤੱਕ ਲਈ ਵਾਹਿਗੁਰੂ ਜੀ ਕਾ ਖਾਲਸਾ, Waheguru ji Ki Fateh.